ਹੁਣ ਤੱਕ ਅਸੀਂ ਜਾਣ ਪਾਏ ਹਾਂ ਕਿ ਕਿਸ ਤਰ੍ਹਾਂ ਸੁਖਦੀਪ ਨੇ ਨਿੱਕੀ ਨੂੰ ਇੱਕ ਭੂਤੀਆ ਹਵੇਲੀ ਚੋਂ ਬਚਾਇਆ ਸੀ। ਨਿੱਕੀ ਜੋ ਕਿ ਬਹੁਤ ਹੀ ਛੋਟੀ ਸੀ ਤੇ ਉਸ ਨੂੰ ਭੂਤਾਂ ਨੇ ਕੈਦ ਕਰ ਰੱਖਿਆ ਸੀ ਇੱਕ ਬਹੁਤ ਹੀ ਡਰਾਵਣੀ ਹਵੇਲੀ ਦੇ ਅੰਦਰ। ਐਸ ਨਿੱਕੀ ਨੇ ਇਸ ਧਰਤੀ ਉੱਤੇ ਜਨਮ ਨਹੀਂ ਲਿਆ, ਇਹਨੂੰ ਇਹਨਾਂ ਭੂਤਾਂ ਚੜੇਲਾਂ ਨੇ ਆਪਣੀ ਸ਼ਕਤੀਆਂ ਦੇ ਨਾਲ ਬਣਾਇਆ ਹੈ ਤਾਂ ਕਿ ਇਹ ਭੂਤਾਂ ਇਹਦੇ ਜ਼ਰੀਏ ਇਸ ਧਰਤੀ ਉੱਤੇ ਆਪਣਾ ਕਬਜ਼ਾ ਕਰ ਸਕਣ। ਪਰ ਨਿੱਕੀ ਤੇ ਸੁਖਦੀਪ ਇਹਨਾਂ ਨੂੰ ਕਿਵੇਂ ਚਕਮਾ ਦਿੰਦੇ ਨੇ ਤੇ ਇਹਨਾਂ ਨੂੰ ਕਿਵੇਂ ਮੁਕਤੀ ਦਿਵਾਉਂਦੇ ਨੇ, ਹੁਣ ਤੱਕ ਅਸੀਂ ਇਹ ਜਾਣ ਲਿਆ ਏ। ਹੁਣ ਤੱਕ ਇਸ ਕਹਾਣੀ ਦੇ 6 ਪਾਰਟ ਕੰਪਲੀਟ ਹੋ ਚੁੱਕੇ ਨੇ। 6ਵੇਂ ਪਾਰਟ ਵਿੱਚ ਅਸੀਂ ਜਾਣਿਆ ਏ ਕਿ ਕਿਸ ਤਰ੍ਹਾਂ ਨਿੱਕੀ ਦੇ ਪਿੰਡ ਦੇ ਅੰਦਰ ਇੱਕ UFO ਦਾ ਹਮਲਾ ਹੋ ਜਾਂਦਾ ਹੈ, ਕਿ ਨਿੱਕੀ ਆਪਣੇ ਪਿੰਡ ਵਾਲਿਆਂ ਨੂੰ ਇਸ UFO ਦੇ ਹਮਲੇ ਤੋਂ ਬਚਾਉਣ ਵਿੱਚ ਕਾਮਯਾਬ ਰਹੀ ਜਾਂ ਨਹੀਂ। ਇਸ ਕਹਾਣੀ ਦੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੀ ਕਹਾਣੀ ਜ਼ਰੂਰ ਸੁਣੋ, ਬਹੁਤ ਹੀ ਰੋਮਾਂਚਕ ਕਹਾਣੀ ਹੈ ਜਿਹਦਾ ਰਿਸਪੌਂਸ ਬਹੁਤ ਹੀ ਵਧੀਆ ਤਰੀਕੇ ਦਾ ਮਿਲ ਰਿਹਾ ਏ। ਤੇ ਅੱਜ ਭਾਗ 7ਵਾਂ ਸਟਾਰਟ ਹੋਣ ਜਾ ਰਿਹਾ ਏ, ਜਿਹਦੇ ਵਿੱਚ ਅਸੀਂ ਜਾਣਾਂਗੇ ਕਿ ਉਹ UFO, ਉਹ ਏਲੀਅਨ ਸ਼ਿਪ ਜਿਹੜੀ ਨਿੱਕੀ ਨੇ ਤਬਾਹ ਕੀਤੀ ਸੀ, ਉਹ ਅੱਗੇ ਹੋਰ ਕੀ ਕਰ ਸਕਦੀ ਹੈ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ ਕਹਾਣੀ Nikki te usdiyan shaktiyan ਭਾਗ 7ਵਾਂ। ਕੁਝ ਦਿਨ ਬਾਅਦ ਨਿੱਕੀ ਦੇ ਪਿੰਡ ਵਿੱਚ ਸ਼ਾਂਤੀ ਦੁਬਾਰਾ ਟੁੱਟ ਗਈ। ਸਰਕਾਰ ਦੀਆਂ ਟੀਮਾਂ ਜੋ ਪਹਿਲਾਂ UFO ਦੀ ਜਾਂਚ ਕਰਨ ਆਈਆਂ ਸਨ, ਵਿੱਚੋਂ ਕੁਝ ਅਧਿਕਾਰੀਆਂ ਦੀ ਨੀਅਤ ਖਰਾਬ ਹੋ ਗਈ। ਉਹਨਾਂ ਨੇ ਉਸ ਗੋਲਾਕਾਰ ਚੀਜ਼ ਜੋ ਨਿੱਕੀ ਨੇ ਜ਼ਮੀਨ ਦੇ ਅੰਦਰ 10 ਫੁੱਟ ਗੱਡੇ ਵਿੱਚ ਸੀਲ ਕਰ ਦਿੱਤੀ ਸੀ, ਉਸ ਨੂੰ ਚੋਰੀ ਛੁਪੇ ਬਾਹਰ ਕੱਢਣ ਦੀ ਯੋਜਨਾ ਬਣਾਈ। ਉਹਨਾਂ ਦਾ ਮਕਸਦ ਸੀ ਕਿ UFO ਦੀ ਐਨਰਜੀ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਉਸ ਦੀ ਸ਼ਕਤੀ ਹਾਸਿਲ ਕਰਨ ਤਾਂ ਕਿ ਉਹ ਆਪਣੀ ਤਾਕਤ ਤੇ ਹਕੂਮਤ ਨੂੰ ਵਧਾ ਸਕਣ। ਉਹਨਾਂ ਨੇ ਰਾਤ ਦੇ ਹਨੇਰੇ ਵਿੱਚ ਪਿੰਡ ਤੋਂ ਦੂਰ ਜੰਗਲ ਦੇ ਉਸ ਹਿੱਸੇ ਵਿੱਚ ਖੁਦਾਈ ਸ਼ੁਰੂ ਕਰ ਦਿੱਤੀ ਜਿੱਥੇ UFO ਦੱਬਿਆ ਗਿਆ ਸੀ। ਨਿੱਕੀ ਜੋ ਹੁਣੇ ਆਪਣੀ ਜ਼ਿਆਦਾਤਰ ਸ਼ਕਤੀਆਂ ਖੋ ਚੁੱਕੀ ਸੀ, ਉਸ ਨੂੰ ਇੱਕ ਰਾਤ ਸੁਪਨੇ ਵਿੱਚ ਉਹੀ ਅਸਮਾਨੀ ਆਵਾਜ਼ ਸੁਣਾਈ ਦਿੱਤੀ, ਤੇਰੀ ਸ਼ਕਤੀ ਨੂੰ ਖਤਰਾ ਹੈ ਨਿੱਕੀ, ਤੇਰੀ ਸ਼ਕਤੀ ਨੂੰ ਖਤਰਾ ਹੈ ਨਿੱਕੀ। ਇਹ ਆਵਾਜ਼ ਉਹਦੇ ਸੁਪਨੇ ਅੰਦਰ ਵਾਰ-ਵਾਰ ਗੂੰਜਣ ਲੱਗੀ। ਇੱਕਦਮ ਝਟਕੇ ਨਾਲ ਨਿੱਕੀ ਉੱਠ ਖੜ੍ਹੀ ਹੋਈ ਤੇ ਉਹਦੀਆਂ ਅੱਖਾਂ ਦੇ ਵਿੱਚ ਅੰਗਾਰ ਸੀ ਤੇ ਉਹਨੂੰ ਅਹਿਸਾਸ ਹੋਇਆ ਕਿ ਉਹਦੀ ਜ਼ਿੰਮੇਵਾਰੀ ਅੱਜ ਵੀ ਖਤਮ ਨਹੀਂ ਹੋਈ। ਉਹਨੇ ਸੁਖਦੀਪ ਨੂੰ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਉਹਨੂੰ ਸੁਪਨੇ ਆ ਰਹੇ ਨੇ, ਉਹਨੂੰ ਲੱਗਦਾ ਹੈ ਕਿ ਉਸ UFO ਨੂੰ ਖਤਰਾ ਹੈ, ਸਾਨੂੰ ਉਹਦੇ ਕੋਲ ਜਾਣਾ ਚਾਹੀਦਾ ਹੈ। ਤੇ ਦੋਨੋਂ ਜੰਗਲ ਵੱਲ ਨਿਕਲ ਗਏ। ਸੁਖਦੀਪ ਨੇ ਆਪਣੀ ਪਿਸਟਲ ਤੇ ਪੁਰਾਣੇ ਮੰਤਰ ਵਾਲੀ ਮਾਲਾ ਨਾਲ ਚੱਕ ਲਈ, ਜਦੋਂ ਕਿ ਨਿੱਕੀ ਨੇ ਆਪਣੇ ਦਿਲ ਦੀ ਹਿੰਮਤ ਤੇ ਭਰੋਸਾ ਕੀਤਾ। ਜੰਗਲ ਵਿੱਚ ਪਹੁੰਚ ਕੇ ਉਹਨਾਂ ਨੇ ਦੇਖਿਆ ਕਿ ਅਧਿਕਾਰੀ ਆਰਮੀ ਦੀ ਯੂਨੀਫਾਰਮ ਵਿੱਚ ਭਾਰੀ ਮਸ਼ੀਨਰੀ ਨਾਲ ਖੁਦਾਈ ਕਰ ਰਹੇ ਸਨ। UFO ਦੀ ਚਮਕ ਜ਼ਮੀਨ ਦੇ ਅੰਦਰ ਤੋਂ ਦਿਸ ਰਹੀ ਸੀ ਤੇ ਉਸ ਦੀ ਐਨਰਜੀ ਨੇ ਹਵਾ ਵਿੱਚ ਇੱਕ ਅਜੀਬ ਜਿਹਾ ਗੁਣਗੁਣਾ ਪੈਦਾ ਕਰ ਦਿੱਤਾ। ਨਿੱਕੀ ਨੇ ਆਪਣੀ ਬਚੀ ਹੋਈ ਦਿਮਾਗੀ ਸ਼ਕਤੀ ਨਾਲ ਅਧਿਕਾਰੀਆਂ ਦੇ ਵਿਚਾਰ ਪੜ੍ਹੇ ਤੇ ਜਾਣ ਪਾਈ ਕਿ ਉਹਨਾਂ ਦਾ ਲੀਡਰ ਕਰਨਲ ਰਾਵਤ UFO ਦੀ ਸ਼ਕਤੀ ਨੂੰ ਆਪਣੇ ਲਈ ਇਸਤੇਮਾਲ ਕਰਨਾ ਚਾਹੁੰਦਾ ਸੀ। ਉਸ ਨੇ ਆਪਣੇ ਸਾਥੀਆਂ ਨੂੰ ਕਿਹਾ ਸੀ ਕਿ ਨਿੱਕੀ ਨੂੰ ਖਤਮ ਕਰਨਾ ਜ਼ਰੂਰੀ ਹੈ ਕਿਉਂਕਿ ਉਹ ਉਹਨਾਂ ਦੇ ਰਾਹ ਵਿੱਚ ਰੁਕਾਵਟ ਬਣੂਗੀ। ਨਿੱਕੀ ਤੇ ਸੁਖਦੀਪ ਨੇ ਹੌਲੀ-ਹੌਲੀ ਚੋਰੀ ਛੁਪੇ ਯੋਜਨਾ ਬਣਾਈ। ਨਿੱਕੀ ਨੇ ਆਪਣੀ ਰੂਹ ਦੀ ਬਚੀ-ਖੁਚੀ ਸ਼ਕਤੀ ਨੂੰ ਜਗਾਇਆ, ਜੋ ਉਹਨੇ UFO ਨੂੰ ਸੀਲ ਕਰਨ ਵਕਤ ਗਵਾ ਦਿੱਤੀ ਸੀ। ਉਸਨੇ ਆਪਣੇ ਦਿਲ ਵਿੱਚ ਸੁਖਦੀਪ, ਪਿੰਡ ਤੇ ਆਪਣੇ ਪਰਿਵਾਰ ਦੀਆਂ ਯਾਦਾਂ ਨੂੰ ਯਾਦ ਕੀਤਾ ਤੇ ਉਸ ਦੀ ਰੂਹ ਵਿੱਚ ਇੱਕ ਛੋਟੀ ਜਿਹੀ ਰੋਸ਼ਨੀ ਜਾਗੀ। ਉਹਨੇ ਆਪਣੀ ਐਨਰਜੀ ਫੀਲਡ ਦੀ ਤਾਕਤ ਨੂੰ ਦੁਬਾਰਾ ਜਗਾ ਲਿਆ, ਪਰ ਇਹ ਤਾਕਤ ਇੰਨੀ ਕਮਜ਼ੋਰ ਸੀ ਕਿ ਉਹ ਸਿਰਫ ਇੱਕ ਵਾਰ ਹੀ ਇਸਤੇਮਾਲ ਕਰ ਸਕਦੀ ਸੀ। ਨਿੱਕੀ ਨੇ ਸੁਖਦੀਪ ਨੂੰ ਕਿਹਾ, "ਵੀਰ ਜੀ, ਮੈਨੂੰ ਭਰੋਸਾ ਹੈ, ਮੈਂ ਇਹਨਾਂ ਨੂੰ ਰੋਕ ਲਵਾਂਗੀ।" ਉਹ ਖੁਦਾਈ ਵਾਲੇ ਇਲਾਕੇ ਵਿੱਚ ਪਹੁੰਚ ਗਈ ਤੇ ਕਰਨਲ ਰਾਵਤ ਨੂੰ ਲਲਕਾਰਿਆ, "ਓਏ, ਤੁਸੀਂ ਇਹ ਕੰਮ ਛੱਡ ਦਿਓ। ਤੁਸੀਂ ਇਸ ਸ਼ਕਤੀ ਨੂੰ ਨਹੀਂ ਸੰਭਾਲ ਸਕਦੇ। ਕਰਨਲ ਰਾਵਤ ਸਾਹਿਬ, ਤੁਸੀਂ ਇਹ ਕੰਮ ਨਾ ਕਰੋ। ਇਹ ਸ਼ਕਤੀ ਤੁਹਾਨੂੰ ਖਤਮ ਕਰ ਦੇਵੇਗੀ। ਤੁਹਾਡਾ ਅਤੀਤ, ਤੁਹਾਡੀ ਜ਼ਿੰਦਗੀ, ਤੁਹਾਡਾ ਅੱਜ, ਤੁਹਾਡਾ ਆਉਣ ਵਾਲਾ ਕੱਲ੍ਹ ਇਹ ਸ਼ਕਤੀ ਬਿਲਕੁਲ ਬਰਬਾਦ ਕਰ ਸਕਦੀ ਹੈ। ਕਰਨਲ ਰਾਵਤ ਸਾਹਿਬ, ਇਹ ਜ਼ਮੀਨ ਦੀ ਤਬਾਹੀ ਦਾ ਕਾਰਨ ਬਣੇਗੀ।" ਰਾਵਤ ਨੇ ਹੱਸਦੇ ਹੋਏ ਨਿੱਕੀ ਤੇ ਗੋਲੀ ਚਲਾ ਦਿੱਤੀ, ਪਰ ਨਿੱਕੀ ਨੇ ਆਪਣੀ ਆਖਰੀ ਐਨਰਜੀ ਫੀਲਡ ਨਾਲ ਉਹਨੂੰ ਰੋਕ ਲਿਆ। ਉਸ ਦੀ ਰੋਸ਼ਨੀ ਨੇ UFO ਦੀ ਰੋਸ਼ਨੀ ਨੂੰ, ਚਮਕ ਨੂੰ ਘੱਟ ਕਰ ਦਿੱਤਾ ਤੇ ਜ਼ਮੀਨ ਦੁਬਾਰਾ ਧੱਸ ਗਈ। UFO ਨੂੰ ਹਮੇਸ਼ਾ ਲਈ ਦਬਾ ਦਿੱਤਾ ਗਿਆ। ਪਰ ਇਸ ਪ੍ਰੋਸੈਸ ਵਿੱਚ ਨਿੱਕੀ ਦੀ ਸਾਰੀ ਸ਼ਕਤੀ ਖਤਮ ਹੋ ਗਈ ਤੇ ਉਹ ਬੇਹੋਸ਼ ਹੋ ਕੇ ਡਿੱਗ ਗਈ। ਸੁਖਦੀਪ ਨੇ ਉਹਨੂੰ ਚੱਕਿਆ ਤੇ ਪਿੰਡ ਲੈ ਗਿਆ। ਕਰਨਲ ਰਾਵਤ ਤੇ ਉਹਦੇ ਸਾਥੀਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ। ਹੁਣ ਨਿੱਕੀ ਦੀ ਇਹ ਗੱਲ ਪੂਰੀ ਦੁਨੀਆ ਵਿੱਚ ਫੈਲ ਗਈ ਕਿ ਕਿਸ ਤਰ੍ਹਾਂ ਉਸਨੇ ਕਰਨਲ ਰਾਵਤ, ਜੋ ਕਿ ਬਹੁਤ ਹੀ ਬਦਮਾਸ਼ ਟਾਈਪ ਦਾ ਬੰਦਾ ਸੀ, ਉਸ ਨੂੰ ਹਰਾ ਦਿੱਤਾ ਤੇ ਇਸ ਅਦਭੁਤ ਸ਼ਕਤੀ ਨੂੰ ਉਹਦੇ ਚੰਗੁਲ ਦੇ ਵਿੱਚ ਆਉਣ ਤੋਂ ਬਚਾਇਆ ਹੈ। ਨਿੱਕੀ ਹੁਣ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਗਈ। ਨਿੱਕੀ ਨੂੰ ਜਦੋਂ ਹੋਸ਼ ਆਇਆ, ਉਹਨੇ ਸੁਖਦੀਪ ਨੂੰ ਕਿਹਾ, "ਵੀਰ ਜੀ, ਮੈਂ ਆਪਣੀ ਸ਼ਕਤੀ ਖੋ ਦਿੱਤੀ, ਪਰ ਮੇਰਾ ਪਿੰਡ ਤੇ ਤੇਰਾ ਪਿਆਰ ਮੇਰੇ ਕੋਲ ਹੈ। ਮੈਂ ਪਿੰਡ ਦੀ ਨਿੱਕੀ ਆਂ।" ਪਿੰਡ ਵਾਲਿਆਂ ਨੇ ਉਸੇ ਤਰ੍ਹਾਂ ਨਿੱਕੀ ਨੂੰ ਮਾਣ ਸਤਿਕਾਰ ਦਿੱਤਾ ਤੇ ਉਸ ਦੀ ਹਿੰਮਤ ਨੇ ਸਭ ਨੂੰ ਸਿਖਾਇਆ ਕਿ ਸੱਚਾਈ ਤੇ ਪਿਆਰ ਦੀ ਤਾਕਤ ਕਿਸੇ ਵੀ ਅਸਮਾਨੀ ਸ਼ਕਤੀ ਤੋਂ ਵੱਡੀ ਹੈ। ਕਿ ਸੱਚਮੁੱਚ ਇੱਥੇ ਉਹ ਅਸਮਾਨੀ ਸ਼ਕਤੀ, ਅਸਮਾਨੀ UFO ਜਿਹਦੇ ਕੋਲ ਅਨੰਤ ਸ਼ਕਤੀ ਹੈ, ਉਹ ਵਾਕਈ ਖਤਮ ਹੋ ਚੁੱਕੀ ਹੈ ਜਾਂ ਫਿਰ ਫੇਰ ਕਿਸੇ ਤਰੀਕੇ ਦੇ ਨਾਲ ਧਰਤੀ ਵਿੱਚੋਂ ਨਿਕਲ ਸਕਦੀ ਹੈ? ਕੀ ਇਹ UFO ਧਰਤੀ ਨੂੰ ਬਰਬਾਦ ਕਰ ਸਕਦੀ ਹੈ? ਜੇਕਰ ਇਹ UFO ਧਰਤੀ ਨੂੰ ਬਰਬਾਦ ਕਰੇਗੀ, ਕੀ ਨਿੱਕੀ ਧਰਤੀ ਨੂੰ ਇਸ UFO ਦੇ ਚੰਗੁਲ ਤੋਂ ਬਚਾ ਪਾਊਗੀ? ਇਹ ਸਭ ਕੁਝ ਜਾਣਾਂਗੇ ਆਪਾਂ ਅਗਲੇ ਭਾਗ ਵਿੱਚ। ਸੋ ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਕਰਦੇ ਹਾਂ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ, ਵੀਡੀਓ ਨੂੰ ਲਾਈਕ ਕਰਕੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਨੂੰ ਜ਼ਰੂਰ ਦੱਸਿਓ।
ਜੇਕਰ ਤੁਹਾਨੂੰ ਕੋਈ ਕਮੀ ਲੱਗੀ ਹੈ ਤੇ ਸਾਨੂੰ ਕਮੈਂਟ ਬਾਕਸ ਵਿੱਚ ਸੁਝਾਅ ਜ਼ਰੂਰ ਦਿਓ, ਤਾਂ ਜੋ ਅਸੀਂ ਆਉਣ ਵਾਲੀਆਂ ਕਹਾਣੀ ਸੀਰੀਜ਼ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ। ਸੋ ਅੱਜ ਲਈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।